ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈਂਡੀ ਬੰਦਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਕਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪਹਿਲਾ, ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਜਲ ਕਹਿਆ ਚਿਲਕਣਾ, ਘੋਟਿ ਮੈਂ ਕਾਲੜੀ ਮਸ। ਧੋਤਿਆਂ ਝੂਠ ਨ ਉਤਰੈ, ਜੇ ਸੋ ਧੋਵੈ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ।
ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਰਹਾਉ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨ ਆਵਨੀ ਵਿੱਚੋਂ ਸਖਣੀਆਂ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ। ਘੁੱਟ ਘੁੱਟ ਜੀਆਂ ਖਾਵਣ ਬੱਗੇ ਨਾ ਕਹੀਅਨ। ਸਿੰਬਲ ਰੁੱਖ ਸਰੀਰ ਮੈਂ ਜਨ ਦੇਖ ਭੁਲੰਨ। ਸੇ ਫਲ ਕਮ ਨ ਆਵਨੀ ਤੇ ਗੁਣ ਮੈਂ ਤਨ ਹਨ। ਅੰਧਲੇ ਭਾਰ ਉਠਾਇਆ ਡੁਗਰ ਬਾਟ ਬਹੁਤ। ਅੱਖੀਂ ਲੋੜੀ ਨਾ ਲਹਾ ਹਉ ਚੜ ਲੰਘਾ ਕਿਤ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ। ਨਾਨਕ ਨਾਮ ਸੰਭਾਲ ਤੂੰ ਬੱਧਾ ਛੁਟੈ ਜਿਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੱਜ ਦੇ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 729 ਅੰਗ ਦੇ ਉੱਤੇ ਸੁਭਾਇਮਾਨ ਸੂਹੀ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੋਇਆ। ਘਰ ਛੇਵਾਂ ਕੀਰਤਨੀਆਂ ਨੂੰ ਹਦਾਇਤ ਕੀਤੀ ਹੈ ਕਿ ਇਸ ਸ਼ਬਦ ਨੂੰ ਛੇਵੇਂ ਘਰ ਸੁਰਤਾਲ ਦੇ ਵਿੱਚ ਗਾਉਣਾ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਮਿਲਦਾ ਹੈ। ਤੇ ਇੱਥੇ ਅੱਜ ਕੀ ਕਹਿਣਾ ਚਾਹੁੰਦੇ ਆ ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਕਿ ਬਾਹਰੋਂ ਤੇ ਬੰਦਾ ਬਹੁਤ ਲਿਸ਼ਕਿਆ ਹੋਇਆ ਹੁੰਦਾ ਹੈ, ਪਰ ਅੰਦਰ ਉਹਦੇ ਬੜਾ ਕੁਝ ਮਾੜਾ ਚੱਲ ਰਿਹਾ ਹੁੰਦਾ ਹੈ। ਕਹਿੰਦੇ ਜਿੰਨਾ ਚਿਰ ਤੂੰ ਅੰਦਰੋਂ ਨਹੀਂ ਸੋਹਣਾ ਬਣਦਾ, ਓਨਾ ਚਿਰ ਬਾਹਰਲੇ ਸੋਹਣੇ ਦਾ ਕੀ ਕਰਾਂਗੇ। ਕਹਿੰਦੇ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਉਜਲ ਕੈਹਾ ਚਿਲਕਣਾ ਘੋਟਮ ਕਾਲੜੀ ਮੱਸ। ਕਹਿੰਦੇ ਜਿਵੇਂ ਕਹਿ ਦਾ ਭਾਂਡਾ ਹੁੰਦਾ ਨਾ, ਜਿਹੜਾ ਕਾਂਸ਼ੀ ਦਾ ਭਾਂਡਾ ਹੁੰਦਾ, ਉਹਨੂੰ ਕਹਿੰਦੇ ਜਿੰਨਾ ਮਰਜ਼ੀ ਤੁਸੀਂ ਰਗੜ ਰਗੜ ਕੇ ਸਾਫ਼ ਕਰ ਲਓ, ਪਰ ਉਹਦੇ ਵਿੱਚੋਂ ਕਹਿੰਦੇ ਕਾਲਸ ਖਤਮ ਨਹੀਂ ਹੁੰਦੀ। ਉਹਨੂੰ ਜਦੋਂ ਤੁਸੀਂ ਹੱਥ ਮਾਰੋਗੇ ਫਿਰ ਉਹਦੇ ਵਿੱਚੋਂ ਤੁਹਾਨੂੰ ਕਾਲਸ ਹੱਥਾਂ ਨੂੰ ਲੱਗ ਜਾਣੀ ਹੈ। ਕਹਿੰਦੇ ਇਸੇ ਤਰ੍ਹਾਂ ਹੀ ਤੁਹਾਡਾ ਜਿਹੜਾ ਇਹ ਸਰੀਰ ਹੈ, ਇਹਨੂੰ ਤੁਸੀਂ ਕਦੇ ਫਲਾਣੇ ਤੀਰਥ ਤੇ ਗਏ, ਫਲਾਣੇ ਤੀਰਥ ਤੇ ਗਏ, ਕਹਿੰਦੇ ਉੱਥੇ ਜਾ ਕੇ ਇਸ਼ਨਾਨ ਕਰਵਾ ਲਿਆ, ਪਰ ਕਹਿੰਦੇ ਅੰਦਰ ਦੀ ਜਿਹੜੀ ਕਾਲਖ ਹੈ ਉਹ ਤੇ ਖਤਮ ਨਹੀਂ ਕੀਤੀ। ਉਜਲ ਕਹਿਆ ਚਿਲਕਣਾ ਘੋਟਮ ਕਾਲੜੀ ਮੱਸ, ਧੋਤਿਆਂ ਝੂਠ ਨਾ ਉਤਰੈ ਜੇ 100 ਧੋਵਾ ਤਿਸ। ਕਹਿੰਦੇ ਅੰਦਰਲੀ ਜਿਹੜੀ ਝੂਠ ਲੱਗੀ ਨਾ, ਕਹਿੰਦੇ ਚਾਹੇ 100 ਵਾਰ ਇਹਨੂੰ ਜਾ ਕੇ ਤੀਰਥਾਂ ਤੇ ਧੋ ਲੈ, ਪਰ ਕਹਿੰਦੇ ਅੰਦਰਲੀ ਜਿਹੜੀ ਝੂਠ ਹੈ ਉਹ ਧੋਣ ਦੇ ਨਾਲ ਨਹੀਂ ਸਾਫ਼ ਹੁੰਦੀ। ਕਾਹਦੇ ਨਾਲ ਸਾਫ਼ ਹੋਣੀ ਹੈ ਜੀ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਕਹਿੰਦੇ ਜਦੋਂ ਸਰੀਰ ਨੂੰ ਮੈਲ ਲੱਗ ਜਾਂਦੀ ਹੈ ਨਾ, ਪਾਣੀ ਦੇ ਨਾਲ ਧੋਤਾ ਜਾਂਦਾ। ਕਹਿੰਦੇ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੋਤ ਪਲੇਤੀ ਕੱਪੜ ਹੋਏ, ਦੇਹ ਸਾਬੁਣ ਲਈਆ ਉਹ ਧੋਏ। ਕਹਿੰਦੇ ਜਿਹੜਾ ਛੋਟਾ ਜਿਹਾ ਬੱਚਾ ਹੁੰਦਾ ਹੈ ਨਾ, ਉਹ ਕਹਿੰਦੇ ਕੱਪੜਿਆਂ ਨੂੰ ਮਲ ਮੂਤਰ ਦੇ ਨਾਲ ਗੰਦੇ ਕਰ ਦਿੰਦਾ ਹੈ, ਪਰ ਕਹਿੰਦੇ ਉਹ ਕਾਹਦੇ ਨਾਲ ਸਾਫ਼ ਹੋ ਜਾਂਦੇ ਨੇ? ਕਹਿੰਦੇ ਸਾਬਣ ਦੇ ਨਾਲ। ਭਰੀਐ ਮੱਤ ਪਾਪਾਂ ਕੈ ਸੰਗ, ਕਹਿੰਦੇ ਜਿਹੜੀ ਮੱਤ ਪਾਪਾਂ ਦੇ ਨਾਲ ਭਰ ਗਈ ਨਾ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਜਿਹੜੀ ਪਾਪਾਂ ਦੇ ਨਾਲ ਮੱਤ ਭਰੀ ਪਈ ਹੈ, ਇਹ ਕਹਿੰਦੇ ਉਹ ਸਾਬਣ ਨਾਲ ਨਹੀਂ ਉਤਰਨੀ, ਕਹਿੰਦੇ ਨਾਮ ਦਾ ਸਾਬਣ ਲੱਗਣਾ ਫੇਰ ਉਤਰਨੀ ਹੈ। ਗੁਰੂ ਸਾਹਿਬ ਨੇ ਕਿਹਾ ਲੌਕੀ 68 ਤੀਰਥ ਨਹਾਏ, ਕੌੜਾਪਨ ਤਉ ਨਾ ਜਾਏ। ਕਹਿੰਦੇ ਜਿਹੜਾ ਕੌੜ ਤੁੰਬਾ ਹੁੰਦਾ ਉਹਨੂੰ ਚਾਹੇ ਜਿੰਨਾ ਮਰਜ਼ੀ ਬਾਹਰੋਂ ਇਸ਼ਨਾਨ ਕਰਾ ਲਈਏ, ਧੋ ਲਈਏ, ਪਰ ਕਹਿੰਦੇ ਜਿਹੜੀ ਉਹਦੇ ਅੰਦਰਲੀ ਕੁੜੱਤਣ ਹੈ ਉਹ ਤੇ ਜਾਣੀ ਹੀ ਨਹੀਂ। ਇੱਥੇ ਗੁਰੂ ਸਾਹਿਬ ਕਹਿੰਦੇ ਅੰਦਰਲੀ ਕੁੜੱਤਣ, ਅੰਦਰਲੀ ਝੂਠ ਤੇਰੀ ਅਸਲ 'ਚ ਉਹਨੂੰ ਧੋਣਾ ਤੈਂ, ਉਹ ਕਾਹਦੇ ਨਾਲ ਧੋਈ ਜਾਣੀ ਆ? ਗੁਰਬਾਣੀ ਦੇ ਨਾਲ। ਜਦੋਂ ਗੁਰਬਾਣੀ ਦੇ ਨਾਲ ਸਾਡਾ ਅੰਦਰ ਸਾਫ਼ ਹੋ ਜਾਏ, ਫਿਰ ਸਾਡੇ ਨਾਲ ਉਹ ਪਰਮਾਤਮਾ ਨਾਲ ਨਾਲ ਚੱਲਣਾ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਕਹਿੰਦੇ ਉਹਨੂੰ ਫਿਰ ਸੱਜਣ ਬਣਾ ਲੈ ਪਰਮਾਤਮਾ ਨੂੰ। ਕਹਿੰਦੇ ਜਿੱਥੇ ਤੂੰ ਜਾਏਗਾ ਉੱਥੇ ਨਾਲ ਨਾਲ ਕਹਿੰਦੇ ਤੇਰੇ ਪਰਮਾਤਮਾ ਵੀ ਚੱਲੂਗਾ। ਚੱਲਦਾ ਹੁਣ ਵੀ ਹੈ, ਪਰ ਸਾਡੇ ਮਾੜਿਆਂ ਕਰਮਾਂ ਕਰਕੇ ਕਹਿੰਦੇ ਉਹ ਸਾਡੀ ਫਿਰ ਸਹਾਇਤਾ ਨਹੀਂ ਕਰਦਾ। ਜਦੋਂ ਕਰਮ ਚੰਗੇ ਬਣਾ ਲਏ, ਉਦੋਂ ਕਹਿੰਦੇ ਫਿਰ ਉਹ ਪਰਮਾਤਮਾ ਸਾਡੀ ਨਾਲ ਨਾਲ ਸਹਾਇਤਾ ਵੀ ਕਰਦਾ। ਸੱਜਣ ਸੇਈ ਨਾਲ ਮੈਂ ਚੱਲਦੇ ਆ ਨਾਲ ਚੱਲਨ, ਜਿੱਥੇ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਜਿੱਥੇ ਸਾਡੇ ਤੋਂ ਲੇਖਾ ਮੰਗਿਆ ਜਾਣਾ, ਉੱਥੇ ਪਰਮਾਤਮਾ ਸਾਡੇ ਸਾਹਮਣੇ ਖੜਾ ਹੋਵੇ। ਜਿੱਥੇ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਜੇ ਅਸੀਂ ਪਰਮਾਤਮਾ ਦੇ ਨਾਲ ਨਾ ਜੁੜੇ, ਫਿਰ ਕਹਿੰਦੇ ਲੇਖਾ ਕਤੇ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ। ਹਰ ਟਾਈਮ ਅਸੀਂ ਕੋਈ ਨਾ ਕੋਈ ਗਲਤੀ ਕਰਦੇ ਆ, ਅੱਖਾਂ ਦੇ ਨਾਲ, ਕੰਨਾਂ ਦੇ ਨਾਲ, ਜੀਭ ਦੇ ਨਾਲ ਕੋਈ ਨਾ ਕੋਈ ਗਲਤੀਆਂ ਕਰ ਰਹੇ ਆ। ਪਰ ਕਹਿੰਦੇ ਜੇ ਪਰਮਾਤਮਾ ਦੇ ਨਾਲ ਮਿਲ ਗਏ, ਫਿਰ ਕਹਿੰਦੇ ਉਹ ਮਾਫ ਕਰ ਦੇਣਾ ਉਹਨੇ। ਫਿਰ ਉੱਥੇ ਜਿੱਥੇ ਲੇਖਾ ਮੰਗਿਆ ਜਾਣਾ ਉੱਥੇ ਖੜਾ ਹੋਣਾ। ਪਰ ਜੇ ਪਰਮਾਤਮਾ ਦੇ ਨਾਲ ਨਾ ਜੁੜੇ, ਫਿਰ ਕਹਿੰਦੇ ਉਹਨੇ ਜਮਾਂ ਦੀ ਮਾਰ ਤੇ ਖਾਣੀ ਪੈਣੀ ਹੈ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਜੇ ਸਾਧੂ ਮਿਲ ਗਿਆ ਕੋਈ, ਪਰਮਾਤਮਾ ਦਾ ਪਿਆਰਾ ਮਿਲ ਗਿਆ, ਫੇਰ ਕਹਿੰਦੇ ਬੇਸ਼ੱਕ ਅਸੀਂ ਬਚ ਜਾਈਏ, ਨਹੀਂ ਤੇ ਉਹ ਮੌਤ ਜਿਹੜੀ ਆਉਣੀ ਹੈ, ਡੰਡਾ ਜਮਾਂ ਦਾ ਵੱਜਣਾ, ਉਹ ਤੇ ਕਹਿੰਦੇ ਬਹੁਤ ਭੈੜਾ ਹੈ। ਰਹਾਉ। ਕੋਠੇ ਮੰਡਪ ਮਾੜੀਆਂ ਪਾਸੋਂ ਚਿੱਤਵੀਆਂ। ਕਹਿੰਦੇ ਕਈ ਘਰ ਐਸੇ ਹੁੰਦੇ ਐ ਜਿਹੜਿਆਂ ਨੂੰ ਬਹੁਤ ਸੋਹਣਾ ਬਣਾਇਆ ਹੁੰਦਾ, ਲਿਪਿਆ ਹੁੰਦਾ, ਪਰ ਕਹਿੰਦੇ ਉਹਨਾਂ ਦੇ ਅੰਦਰ ਜੇ ਨਾ ਰਵੇ ਕੋਈ, ਢੱਠੀਆਂ ਕੰਮ ਨਾ ਆਵਨ ਵਿੱਚੋਂ ਸੱਖਣੀਆਂ। ਕੋਠੇ ਮੰਡਪ ਮਾੜੀਆਂ ਪਾਸੋਂ ਚਿੱਤਵੀਆਂ। ਕਹਿੰਦੇ ਬੜੀ ਚਿੱਤਰਕਾਰੀ ਕੀਤੀ ਹੈ। ਉਹ ਚਿੱਤਰਕਾਰੀ ਜੇ ਅਸੀਂ ਘਰ 'ਚ ਨਹੀਂ ਰਹਿੰਦੇ, ਉਹ ਚਿੱਤਰਕਾਰੀ ਵੀ ਕਹਿੰਦੇ ਖਤਮ ਹੋ ਜਾਣੀ ਹੈ। ਬਾਹਰੋਂ ਤੇ ਅਸੀਂ ਬੜੇ ਸੋਹਣੇ ਲੱਗਦੇ ਆ, ਪਰ ਅੰਦਰ ਇਹਦੇ ਪਰਮਾਤਮਾ ਹੈ ਹੀ ਨਹੀਂ। ਕਹਿੰਦੇ ਉਹਦਾ ਕੀ ਫਾਇਦਾ, ਇਹਨੇ ਸਰੀਰ ਨੇ ਵੀ ਢਹਿ ਜਾਣਾ। ਅੱਜ ਵੇਖਿਆ ਨਾ, ਚਿੱਟੇ ਕੱਪੜਿਆਂ ਵਾਲੇ, ਚਿੱਟੇ ਚੋਲਿਆਂ ਵਾਲੇ ਬਥੇਰੇ ਫੜੇ ਗਏ ਆ ਜੀ, ਜਿਹੜੇ ਮਾੜੇ ਕੰਮ ਕਰਦੇ ਸੀ। ਉਹਨੂੰ ਚਿੱਟੀ ਸਿਉਂਖ ਕਿਹਾ ਜਾਂਦਾ। ਜਿਹੜੀ ਚਿੱਟੀ ਸਿਉਂਖ ਹੈ ਉਹ ਸਾਡੇ 'ਚ ਵੜ ਗਈ ਹੈ। ਉਹ ਚਿੱਟੀ ਸਿਉਂਖ ਨੇ ਸਾਡਾ ਬੇੜਾ ਗਰਕ ਕਰਤਾ। ਉਹ ਚਿੱਟੀ ਸਿਉਂਖ ਤੋਂ ਬਚਣਾ ਅਸੀਂ ਨੇ। ਆਪਣੇ ਬੱਚਿਆਂ ਨੂੰ ਇਹਨਾਂ ਬਾਬਿਆਂ ਕੋਲ ਨਾ ਛੱਡੀਏ, ਆਪਣੀਆਂ ਧੀਆਂ ਨੂੰ, ਆਪਣੇ ਬੱਚਿਆਂ ਨੂੰ ਇਹਨਾਂ ਬਾਬਿਆਂ ਕੋਲ ਨਾ ਛੱਡੀਏ ਜਿਹੜੇ ਉੱਪਰੋਂ ਚਿੱਟੇ ਕੱਪੜੇ ਪਾਈ ਫਿਰਦੇ ਐ, ਚਿੱਟੇ ਚੋਲਿਆਂ ਵਾਲੇ। ਉਹਨਾਂ ਨੇ ਬੜਾ ਕੰਮ ਖਰਾਬ ਕੀਤਾ, ਬੜਿਆਂ ਦੀਆਂ ਇੱਜ਼ਤਾਂ ਦੇ ਨਾਲ ਖੇਡੇ ਐ। ਉਹਨਾਂ ਉਹ ਕੀ ਲੱਗਦੇ ਐ? ਕੋਠੇ ਮੰਡਪ ਮਾੜੀਆਂ ਪਾਸੋਂ ਚਿੱਤਵੀਆਂ। ਬਾਹਰੋਂ ਬੜੇ ਸੋਹਣੇ ਲੱਗਦੇ ਐ ਕਿ ਇਹ ਤੇ ਮਹਾਨ ਬਾਬੇ ਨੇ ਜਿਨ੍ਹਾਂ ਦੇ ਪੈਰ ਘੁੱਟਦੇ ਆ ਲੋਕ, ਪਰ ਉਹ ਉਹਨਾਂ ਦੇ ਅੰਦਰ ਕੀ ਚੱਲਦਾ ਉਹ ਬਹੁਤ ਮਾੜਾ ਚੱਲਦਾ ਹੈ। ਢੱਠੀਆਂ ਕੰਮ ਨਾ ਆਵਨੀ, ਵਿੱਚੋਂ ਸੱਖਣੀਆਂ। ਕਹਿੰਦੇ ਜਦੋਂ ਵਿੱਚ ਪਰਮਾਤਮਾ ਤੇ ਹੈ ਨਹੀਂ, ਚਿੱਟੇ ਕੱਪੜਿਆਂ ਦਾ ਕੀ ਕਰਾਂਗੇ? ਚਿੱਟੇ ਕੱਪੜੇ ਤੇ ਬਗਲੇ ਦੇ ਵੀ ਚਿੱਟੇ ਕੱਪੜੇ ਹੁੰਦੇ ਆ। ਬਗਲਾ ਜਿਹੜਾ ਹੁੰਦਾ ਹੈ ਉਹ ਬਿਲਕੁਲ ਚਿੱਟਾ ਹੁੰਦਾ ਹੈ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਕਹਿ ਰਹੇ ਹੈ, ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ। ਕਹਿੰਦੇ ਜਿਹੜਾ ਉਹ ਬਗਲਾ ਤੀਰਥਾਂ ਤੇ ਜਾ ਕੇ ਵਸਦਾ ਹੈ, ਕਿਉਂਕਿ ਸਮੁੰਦਰਾਂ ਦੇ ਕੰਢਿਆਂ ਤੇ ਮੱਛੀਆਂ ਫੜਦਾ ਹੈ। ਕਹਿੰਦੇ ਉਹਦਾ ਫਿਰ ਕੀ ਕਰਾਂਗੇ, ਜਿਹੜਾ ਬਾਹਰੋਂ ਤੇ ਲੱਗਦਾ ਚਿੱਟਾ ਪਰ ਉਹਦਾ ਅੰਦਰ ਤੇ ਬਿਲਕੁਲ ਕਾਲਾ ਹੋਇਆ ਪਿਆ। ਇਸ ਤਰ੍ਹਾਂ ਦੇ ਬਾਬੇ ਵੀ ਬਥੇਰੇ ਫਿਰਦੇ ਐ, ਜਿਨ੍ਹਾਂ ਦੇ ਬਾਬਤ ਗੁਰੂ ਸਾਹਿਬ ਨੇ ਕਿਹਾ, ਗੱਜ ਸਾਢੇ ਤੈ ਤੈ ਧੋਤੀਆਂ, ਤੇਰੇ ਪਾਇਨ ਤੱਗ, ਗਲੀ ਜਿੰਨਾ ਜਪਮਾਲੀਆਂ ਲੋਟੇ ਹੱਥ ਨਿਵਾਗੋਏ, ਹਰ ਕੇ ਸੰਤ ਨ ਆਖੀਐ ਬਨਾਰਸ ਕੇ ਠੱਗ। ਕਹਿੰਦੇ ਇਹ ਤੇ ਠੱਗ ਨੇ ਤੇ ਪੈਸਾ ਇਕੱਠਾ ਕਰਨ ਵਾਸਤੇ ਆਏ ਨੇ, ਗੱਡੀਆਂ, ਪੈਸਾ, ਸ਼ੋਹਰਤ ਇਹਨਾਂ ਨੂੰ ਬਥੇਰੀ ਮਿਲ ਗਈ, ਪਰ ਕਹਿੰਦੇ ਜਦੋਂ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਦਾ ਪਤਾ ਲੱਗਦਾ, ਉਦੋਂ ਸਾਨੂੰ ਆਪਣੇ ਆਪ ਤੇ ਫਿਰ ਘਿਰਨਾ ਆਉਂਦੀ ਹੈ ਕਿ ਅਸੀਂ ਇਹਨਾਂ ਬਾਬਿਆਂ ਨਾਲ ਜੁੜ ਗਏ ਸੀ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਛੱਡ ਦਈਏ, ਸਾਡੇ ਕੋਲੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਇਹਦੇ ਨਾਲ ਅਸੀਂ ਜੁੜੀਏ। ਨਾਨਕ ਕੱਚੜਿਆਂ ਸਿਉ ਧੂੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀ ਬੰਦੇ ਵਿਛੜੇ ਓਏ ਮੋਇਆ ਨਾ ਜਾਈ ਛੋੜ। ਜਿਹੜਾ ਮਰਨ ਤੋਂ ਬਾਅਦ ਵੀ ਸਾਡੀ ਬਾਹ ਨਹੀਂ ਛੱਡਦਾ, ਉਹਦੇ ਨਾਲ ਜੁੜੀਏ ਅਸੀਂ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਆਂ। ਕਹਿੰਦੇ ਉੱਥੇ ਜੀਆਂ ਨੂੰ ਖਾਂਦੇ ਆ ਉਹ। ਕਹਿੰਦੇ ਉਹਨੂੰ ਬੱਗੇ ਕਿਉਂ ਕਹਿੰਦੇ ਹੋ, ਉਹਨੂੰ ਬਗਲੇ ਕਿਉਂ ਕਹਿੰਦੇ ਹੋ? ਜਿਹੜਾ ਤੀਰਥ ਤੇ ਬੈਠ ਕੇ ਵੀ ਕਹਿੰਦੇ ਉਹ ਛੋਟੇ ਛੋਟੇ ਜਾਨਵਰਾਂ ਨੂੰ, ਛੋਟੇ ਛੋਟੇ ਜੀਵਾਂ ਨੂੰ ਖਾਂਦਾ ਹੈ। ਕਹਿੰਦੇ ਇਸੇ ਤਰ੍ਹਾਂ ਅੱਜ ਦੇ ਜਿਹੜੇ ਮਹਾਨ ਬਾਬੇ ਆਪਣੇ ਆਪ ਨੂੰ ਕਹਿੰਦੇ ਐ, ਉਹ ਵੀ ਕਹਿੰਦੇ ਬਣੇ ਤੇ ਬੱਗੇ ਫਿਰਦੇ ਐ, ਪਰ ਕਹਿੰਦੇ ਉਹਨਾਂ ਦੇ ਅੰਦਰ ਵੀ ਉਹੀ ਬਗਲੇ ਵਾਲਾ ਹੀ ਕੰਮ ਹੈ। ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਆਂ। ਸਿੰਬਲ ਰੁੱਖ ਸਰੀਰ ਮੈਂ, ਮੈਂ ਜਨ ਦੇਖ ਭੁਲੰਨ। ਕਹਿੰਦੇ ਇੱਕ ਸਿੰਬਲ ਦਾ ਦਰਖਤ ਹੁੰਦਾ, ਉਹ ਸਿੰਬਲ ਦੇ ਦਰਖਤ ਦੇ ਨਾ ਫੁੱਲ ਕੰਮ ਆਉਂਦੇ ਆ, ਨਾ ਪੱਤੇ ਕੰਮ ਆਉਂਦੇ ਆ, ਇੱਥੋਂ ਤੱਕ ਕਿ ਉਹਦੀ ਲੱਕੜ ਵੀ ਕੰਮ ਨਹੀਂ ਆਉਂਦੀ। ਕਹਿੰਦੇ ਆ ਜਿਹੜਾ ਸਰੀਰ ਹੈ ਨਾ ਚਿੱਟੇ ਕੱਪੜਿਆਂ ਵਾਲਾ, ਕਹਿੰਦੇ ਇਹ ਵੀ ਸਿੰਬਲ ਦੇ ਰੁੱਖ ਵਰਗਾ ਹੈ। ਇਹਨੂੰ ਵੇਖ ਕੇ, ਚਿੱਟੇ ਕੱਪੜਿਆਂ ਨੂੰ ਵੇਖ ਕੇ ਅਸੀਂ ਉਧਰ ਨੂੰ ਤੁਰ ਪੈਂਦੇ ਹਾਂ ਕਿ ਇੱਥੇ ਮਹਾਨ ਬਾਬੇ ਨੇ। ਪਰ ਗੁਰੂ ਸਾਹਿਬ ਕਹਿੰਦੇ ਆ ਜਿਹੜੇ ਤੋਤੇ ਹੁੰਦੇ ਆ ਨਾ, ਮੈਂ ਜਨ ਦਾ ਭਾਵ ਹੁੰਦਾ ਤੋਤੇ, ਕਹਿੰਦੇ ਉਹ ਸਿੰਬਲ ਦੇ ਦਰਖਤ ਨੂੰ ਵੇਖ ਕੇ ਉਧਰ ਨੂੰ ਭੱਜਦੇ ਆ ਕਿ ਇਸ ਦਰਖਤ ਦੇ ਉੱਤੋਂ ਮੈਨੂੰ ਕੁਝ ਨਾ ਕੁਝ ਖਾਣ ਨੂੰ ਮਿਲੂਗਾ। ਕਹਿੰਦੇ ਨਾ ਉਹਦੇ ਫੁੱਲ ਕੰਮ ਆਉਂਦੇ ਆ, ਨਾ ਪੱਤੇ ਕੰਮ ਆਉਂਦੇ ਆ। ਕਹਿੰਦੇ ਉਹ ਦੇਖ ਕੇ ਭੁੱਲ ਜਾਂਦੇ ਆ ਕਿ ਇਸ ਦਰਖਤ ਤੋਂ ਮੈਨੂੰ ਕੁਝ ਮਿਲੂਗਾ। ਇਸੇ ਤਰ੍ਹਾਂ ਹੀ ਸਾਡਾ ਵੀ ਇਹੀ ਕੰਮ ਹੈ, ਅਸੀਂ ਆਪਣੇ ਗੁਰੂ ਨੂੰ ਛੱਡ ਕੇ ਉਹਨਾਂ ਪਖੰਡੀਆਂ ਦੇ ਮਗਰ ਫਿਰਦੇ ਆ ਜਿਨ੍ਹਾਂ ਨੇ ਸਾਡੀ ਕੌਮ ਦਾ ਭੱਠਾ ਬਿਠਾਤਾ ਜੀ। ਸਿੰਬਲ ਰੁੱਖ ਸਰੀਰ ਮੈਂ, ਮੈਂ ਜਨ ਦੇਖ ਭੁਲੰਨ, ਸੇ ਫਲ ਕੰਮ ਨ ਆਵਨੀ ਤੇ ਗੁਣ ਮੈਂ ਤਨ ਹਨ। ਕਹਿੰਦੇ ਉਹ ਫੁੱਲ ਵੀ ਕੰਮ ਨਹੀਂ ਆਉਂਦੇ, ਫਲ ਵੀ ਕੰਮ ਨਹੀਂ ਆਉਂਦੇ, ਜੇ ਬੰਦੇ ਦੇ ਅੰਦਰ ਗੁਣ ਨਹੀਂ ਹੈਗੇ, ਕੱਲੇ ਕੱਪੜਿਆਂ ਨਾਲ ਕੀ ਕਰਾਂਗੇ ਜੀ।
ਅੰਧਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ। ਇੱਥੇ ਕਹਿੰਦੇ ਉਹ ਕੰਮ ਹੋ ਗਿਆ ਕਿ ਅੰਨ੍ਹੇ ਬੰਦੇ ਦੇ ਸਿਰ ਤੇ ਭਾਰ ਰੱਖ ਦਈਏ। ਡੂੰਗਰ ਦਾ ਭਾਵ ਹੁੰਦਾ ਪਹਾੜੀ ਦਾ ਰਸਤਾ, ਉਹ ਔਖਾ ਰਸਤਾ। ਅੰਧਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ। ਕਹਿੰਦੇ ਉਹਦੇ ਸਿਰ ਤੇ ਭਾਰ ਰੱਖਤਾ, ਰਸਤਾ ਖਰਾਬ ਹੈ, ਤੁਰਿਆ ਨਹੀਂ ਜਾਣਾ। ਅੱਖੀਂ ਲੋੜੀ ਨਾ ਲਹਾ, ਹਉ ਚੜ੍ਹ ਲੰਘਾਂ ਕਿੱਤ। ਕਹਿੰਦੇ ਅੱਖਾਂ ਤੋਂ ਦਿਸਦਾ ਨਹੀਂ, ਕਹਿੰਦੇ ਕਿਵੇਂ ਉਹ ਪਹਾੜੀ ਦਾ ਰਸਤਾ ਪਾਰ ਕਰਾਂਗੇ? ਸਾਡੇ ਵਾਸਤੇ ਵੀ ਇਹ ਅੱਖਾਂ ਸਾਨੂੰ ਦਿਸ ਨਹੀਂ ਰਿਹਾ, ਅਸੀਂ ਇਹਨਾਂ ਦੇ ਲੜ ਲੱਗ ਜਾਂਦੇ ਆਂ। ਸਾਡੇ ਤੇ ਵੀ ਸਿਰ ਤੇ ਭਾਰ ਟਿਕਿਆ ਹੋਇਆ। ਅਸੀਂ ਵੀ ਉਹ ਪਹਾੜੀ ਰਸਤਾ ਇਹਨਾਂ ਬਾਬਿਆਂ ਨੂੰ ਛੱਡ ਕੇ ਅਸੀਂ ਵੀ ਗੁਰੂ ਦੇ ਨਾਲ ਜੁੜਨਾ ਹੈ। ਅੱਖੀਂ ਲੋੜੀ ਨਾ ਲਹਾ, ਹਉ ਚੜ੍ਹ ਲੰਘਾਂ ਕਿੱਤ, ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿੱਤ। ਕਹਿੰਦੇ ਜਿਹੜੀਆਂ ਤੇਰੇ 'ਚ ਚੰਗਿਆਈਆਂ ਨੇ, ਚਾਕਰੀਆਂ ਨੇ, ਭਾਵ ਕਿ ਇਹਨਾਂ ਨੂੰ ਛੱਡਣਾ ਪੈਣਾ ਹੈ। ਜਿਹੜਾ ਆਪਣੇ ਆਪ ਨੂੰ ਬੰਦਾ ਕਹਿੰਦਾ ਮੈਂ ਤੇ ਬਹੁਤ ਚੰਗਿਆਈਆਂ ਨੇ ਮੇਰੇ 'ਚ, ਮੈਂ ਤੇ ਬਹੁਤ ਚਤਰ ਬੰਦਾ, ਮੇਰੇ 'ਚ ਤੇ ਸਿਆਣਪ ਹੀ ਬਹੁਤ ਨੇ, ਕਹਿੰਦੇ ਇਹ ਤੇਰੀਆਂ ਸਿਆਣਪਾਂ ਕਿਤੇ ਕੰਮ ਨਹੀਂ ਆਉਂਦੀਆਂ, ਇਹਨਾਂ ਨੂੰ ਛੱਡਣਾ ਪੈਣਾ ਹੈ। ਗੁਰੂ ਦੇ ਕੋਲੋਂ ਆ ਕੇ ਚੰਗਿਆਈਆਂ ਚਾਕਰੀਆਂ ਇਹਨਾਂ ਤੋਂ ਲੈ, ਗੁਰੂ ਤੋਂ ਸਿਆਣਪ ਲੈ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿੱਤ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁੱਟੈ ਜਿੱਤ। ਕਹਿੰਦੇ ਜੇ ਤੈਂ ਨਾਨਕ ਦਾ ਨਾਮ ਸੰਭਾਲ ਲਿਆ ਨਾ, ਤਾਂ ਕਹਿੰਦੇ ਬੱਧਿਆ ਛੁੱਟਣਾ, ਨਹੀਂ ਤੇ ਕਹਿੰਦੇ ਇਹਨਾਂ ਦੇ ਜਾਲ 'ਚ ਹੋਰ ਜਕੜਿਆ ਜਾਣਾ। ਨਾਨਕ ਨਾਮ ਸੰਭਾਲ ਤੂੰ, ਪਰਮਾਤਮਾ ਦਾ ਨਾਮ ਸੰਭਾਲ ਲੈ। ਅੱਜ ਤੁਸੀਂ ਟੀਵੀ ਤੇ ਵੇਖਿਓ ਕਿੰਨੀਆਂ ਖਬਰਾਂ ਚੱਲ ਰਹੀਆਂ ਨੇ ਚਿੱਟੇ ਚੋਲਿਆਂ ਵਾਲਿਆਂ ਦੀਆਂ, ਜਿਹੜਿਆਂ ਨੂੰ ਲੋਕ ਕਹਿੰਦੇ ਸੀ ਇਹ ਤੇ ਬੜੇ ਮਹਾਨ ਨੇ, ਪਰ ਇਹ ਸਾਡੇ 'ਚ ਚਿੱਟੀ ਸਿਉਂਖ ਵੜ ਗਈ। ਅਸੀਂ ਗੁਰੂ ਦੇ ਨਾਲ ਜੁੜਨਾ ਹੈ। ਨਾਨਕ ਨਾਮ ਸੰਭਾਲ ਤੂੰ, ਪਰਮਾਤਮਾ ਦਾ ਨਾਮ ਸੰਭਾਲ ਲਈਏ। ਸਭ ਤੋਂ ਵੱਡੀ ਗੱਲ ਹੈ, ਇਹਨਾਂ ਦਾ ਸਾਰਿਆਂ ਦਾ ਖਹਿੜਾ ਛੱਡ ਦਈਏ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿੱਤ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁੱਟੈ ਜਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।